ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਕਲੀ ਮਹੱਲਾ ਪੰਜਵਾਂ। ਮਨ ਮਾਹੇ ਜਾਪ ਭਗਵੰਤ, ਗੁਰ ਪੂਰੈ ਦੀਨੋ ਮੰਤ। ਮਨ ਮਾਹੇ ਜਾਪ ਭਗਵੰਤ, ਗੁਰ ਪੂਰੈ ਦੀਨੋ ਮੰਤ। ਮਿਟੇ ਸਗਲ ਭੈ ਤਰਾਸ, ਪੂਰਨ ਹੋਈ ਆਸ। ਸਫਲ ਸੇਵਾ ਗੁਰ ਦੇਵਾ, ਕੀਮਤ ਕਿਛ ਕਹਿਣ ਨ ਜਾਈ। ਸੱਚ ਸੱਚ ਅਲਖ ਅਭੇਵਾ। ਕਰਨ ਕਰਾਵਨ ਆਪ, ਤਿਸ ਕੋ ਸਦਾ ਮਨ ਜਾਪ। ਤਿਸ ਕੀ ਸੇਵਾ ਕਰ ਨੀਤ, ਸੱਚ ਸਹਿਜ ਸੁਖ ਪਾਵਹਿ ਮੀਤ। ਸਾਹਿਬ ਮੇਰਾ ਅਤਿ ਭਲਾ, ਖਿਨ ਮਹਿ ਥਾਪ ਉਥਾਪਨ ਹਾਰਾ। ਤਿਸ ਬਿਨ ਅਵਰ ਨ ਕੋਈ, ਜਨ ਕਾ ਰਾਖਾ ਸੋਈ। ਕਰ ਕਿਰਪਾ ਅਰਦਾਸ ਸੁਣੀਜੈ, ਆਪਣੇ ਸੇਵਕ ਕੋ ਦਰਸ਼ਨ ਦੀਜੈ। ਨਾਨਕ ਜਾਪੀ ਜਪ ਜਾਵੋ, ਸਭ ਤੇ ਊਚ ਜਾ ਕਾ ਪ੍ਰਤਾਪ। ਨਾਨਕ ਜਾਪੀ ਜਪ ਜਾਵੋ, ਸਭ ਤੇ ਊਚ ਜਾ ਕਾ ਪ੍ਰਤਾਪ।
ਸ੍ਰੀ ਵਾਹਿਗੁਰੂ ਜੀ। ਬਾਣੀ ਨਾਮ ਦਿਓ ਜੀਉ ਕੀ ਰਾਮ ਕਲੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੀ ਲੈ ਕਾਗਜ਼ ਕਾਟੀ ਲੈ ਗੁੜੀਆ, ਆਕਾਸ਼ ਮਦੇ ਭਰਮਈਅਲੇ। ਪੰਜ ਜਨਾ ਸਿਉ ਬਾਤ ਬਤਊਆ, ਚੀਤ ਸੋ ਡੋਰੀ ਰਾਖੀਅਲੇ। ਭਗਤਾਂ ਵਿੱਚੋਂ ਭਗਤ ਨਾਮਦੇਵ ਮਹਾਰਾਜ ਜੋ ਪਰਮੇਸ਼ਰ ਦੇ ਪਿਆਰੇ ਭਗਤ ਹੋਏ ਨੇ। ਭਗਤ ਨਾਮਦੇਵ ਮਹਾਰਾਜ ਜੀ ਦੇ ਭਗਤ ਤਰਲੋਚਨ ਜੀ ਜੋ ਬੜੇ ਪਿਆਰੇ ਮਿੱਤਰ ਸਨ, ਮਿਲਣ ਵਾਸਤੇ ਜਿਸ ਸਮੇਂ ਆਏ ਭਗਤ ਨਾਮਦੇਵ ਮਹਾਰਾਜ ਜੀ ਨੂੰ ਭਗਤ ਨਾਮਦੇਵ ਮਹਾਰਾਜ ਸ਼ਾਇਲਾ ਰੰਗਦੇ ਨੂੰ ਦੇਖਿਆ ਤੋ ਸ਼ਾਇਲਾ ਨੂੰ ਰੰਗ ਰਹੇ ਸਨ ਭਗਤ ਨਾਮਦੇਵ ਮਹਾਰਾਜ। ਤਰਲੋਚਨ ਭਗਤ ਜੀ ਕਹਿਣ ਲੱਗੇ ਆਪਣੇ ਮਿੱਤਰ ਰਾਮ ਭਗਤ ਨਾਮਦੇਵ ਜੀ ਨੂੰ ਕਿ ਤੇਰਾ ਚਿੱਤ ਤਾਂ ਧੰਦਿਆਂ ਵਿੱਚ ਫਸਿਆ ਹੋਇਆ, ਤੂੰ ਨਾਮ ਨਹੀਂ ਜਪਦਾ ਪਰਮੇਸ਼ਰ ਦਾ ਹੀ, ਧੰਦੇ ਤਾਂ ਸਾਰੇ ਵਿਅਰਥ ਨੇ। ਭਗਤ ਨਾਮਦੇਵ ਮਹਾਰਾਜ ਜੀ ਕਹਿਣ ਲੱਗੇ, ਹੱਥਾਂ ਪਾਉ ਨਾਲ ਕਿਰਤ ਵੀ ਕਰਨੀ ਹੈ, ਚਿੱਤ ਉਸ ਵਾਹਿਗੁਰੂ ਨਾਲ ਲਾਉਣਾ। ਇਹ ਬਚਨ ਕਹੇ ਨਾਮਾ ਕਹੇ ਤਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਚਿੱਤ ਉਸ ਵਾਹਿਗੁਰੂ ਨਾਲ ਜੋੜ। ਤੇ ਇਸ ਪਰ ਭਗਤ ਤਰਲੋਚਨ ਜੀ ਨੇ ਕਿਹਾ, ਕੋਈ ਇਸ ਪ੍ਰਕਾਰ ਦ੍ਰਿਸ਼ਟਾਂਤ ਸੁਣਾਓ ਸਾਨੂੰ, ਫਿਰ ਮੰਨਾਂਗੇ। ਇਸ ਵਿੱਚ ਹੱਥਾਂ ਨਾਲ ਕੰਮ ਕਰੀਏ ਔਰ ਕਿਰਤ ਕਮਾਈ ਵੀ ਕਰੀਏ ਤੇ ਚਿੱਤ ਉਸ ਵਾਹਿਗੁਰੂ ਨਾਲ ਲੱਗਿਆ ਰਹੇ, ਪਰਮੇਸ਼ਰ ਨਾਲ ਜੁੜਿਆ ਰਹੇ। ਫਿਰ ਪਾਵਨ ਬਾਣੀ ਉਚਾਰੀ ਭਗਤ ਨਾਮਦੇਵ ਮਹਾਰਾਜ ਜੀ ਨੇ। ਸਤਿਗੁਰੂ ਪਾਤਸ਼ਾਹ ਜੀ ਇਹ ਪਾਵਨ ਉਪਦੇਸ਼ ਦਿੰਦੇ ਨੇ, ਆਨੀ ਲੈ ਕਾਗਦ ਕਾਟੀ ਲੈ ਗੁੜੀਆ, ਆਕਾਸ਼ ਮਤੇ ਭਰਮੀ ਅਲੇ। ਕੀ ਬਚਨ ਕਹੇ? ਕਾਗਦ ਲਿਆ ਕੇ ਜਿਸ ਨੂੰ ਕੱਟ ਕੇ ਗੁੱਡੀ ਬਣਾਈ, ਨੂੰ ਪਤੰਗ ਵੀ ਕਹਿੰਦੇ ਨੇ, ਤੋ ਆਕਾਸ਼ ਵਿੱਚ ਭਰਮ ਰਹੀ ਹੈ ਔਰ ਬਾਲਕ ਦੇ ਹੱਥ ਵਿੱਚ ਡੋਰ ਹੈ। ਉਸ ਗੁੱਡੀ ਦੀ, ਉਸ ਪਤੰਗ ਦੀ ਡੋਰ ਬਾਲਕ ਦੇ ਹੱਥ ਵਿੱਚ ਹੁੰਦੀ, ਉਹ ਆਕਾਸ਼ ਵਿੱਚ ਉੱਡ ਰਹੀ। ਪੰਜ ਜਨਾ ਸਿਉ ਬਾਤ ਬਤਉਆ, ਚੀਤ ਸੋ ਡੋਰੀ ਰਾਖੀਅਲੇ। ਪੰਜ ਸੱਤ ਬਾਲ, ਜੋ ਬਾਲਕ ਪਤੰਗ ਗੁੱਡੀ ਉਡਾਉਂਦਾ, ਪੰਜ ਸੱਤ ਬਾਲਕ ਉਸਦੇ ਨਾਲ ਵੀ ਖਲੋਤੇ ਨੇ, ਉਹ ਗੱਲਾਂ ਬਾਤਾਂ ਵੀ ਉਹਨਾਂ ਨਾਲ ਕਰਦੇ ਆ। ਉਹਨਾਂ ਬਾਲਕਾਂ ਨਾਲ ਜੋ ਗੁੱਡੀ ਉਡਾ ਰਿਹਾ ਹੈ, ਉਹ ਬਾਲਕ ਉਹਨਾਂ ਨਾਲ ਗੱਲਾਂ ਵੀ ਕਰ ਰਿਹਾ। ਉਹ ਚਿੱਤ ਉਸ ਡੋਰ ਵਿੱਚ ਰੱਖਿਆ ਹੋਇਆ ਉਸਨੇ ਕਿ ਪਤੰਗ ਮੇਰੀ ਗੁੱਡੀ ਉੱਡ ਰਹੀ ਹੈ ਆਕਾਸ਼ ਵਿੱਚ, ਉਹ ਗੱਲਾਂ ਵੀ ਕਰੀ ਜਾਂਦਾ, ਚਿੱਤ ਉਸ ਗੁੱਡੀ ਵਿੱਚ। ਪੰਜ ਜਨਾਂ ਸਿਉ ਬਾਤ ਬਤਊਆ, ਚੀਤ ਸੋ ਡੋਰੀ ਰਾਖੀ। ਮਨ ਰਾਮ ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ।
ਇਸ ਪ੍ਰਕਾਰ ਮਨ ਸਾਡਾ ਰਾਮ ਦੇ ਨਾਮ ਵਿੱਚ ਭਗਤ ਤਰਲੋਚਨ ਜੀ ਮਿਲਿਆ ਹੋਇਆ। ਰਾਮ ਦੇ ਨਾਮ ਵਿੱਚ ਸਾਡਾ ਮਨ ਮਿਲਿਆ। ਜੈਸੇ ਸੋਨੇ ਦੇ ਗਹਿਣੇ ਘੜਨ ਦੇ ਸਮੇਂ ਸੁਨਿਆਰੇ ਨੇ ਚਿੱਤ ਦੀ ਬਿਰਤੀ ਨੂੰ ਕਿੱਥੇ ਲਾਇਆ? ਮਾਂਡੀ ਅਲੇ ਸੱਚੇ ਵਿੱਚ ਚਿੱਤ ਜੋੜ ਰੱਖਿਆ। ਮਨ ਰਾਮ ਨਾਮਾ ਵੇਦੀ ਅਲੇ, ਜੈਸੇ ਕਨਕ ਕਲਾ ਚਿੱਤ ਮਾਂਡੀ ਅਲੇ, ਜਿਵੇਂ ਕਲਾ ਬੜੀ ਹੈ ਸੁਨਿਆਰੇ ਗਹਿਣੇ ਬਣਾਉਂਦਾ ਹੈ, ਬੜਾ ਚਿੱਤ ਜੋੜ ਰੱਖਿਆ। ਉਹ ਚਿੱਤ ਉਹ ਸੱਚੇ ਦੇ ਵਿੱਚ ਜੁੜਿਆ ਹੈ ਔਰ ਉਹ ਘਾਟ ਵੀ ਘੜ ਰਿਹਾ, ਸੁਨਿਆਰਾ ਗਹਿਣੇ ਬਣਾ ਰਿਹਾ। ਤਾਂ ਸਾਡਾ ਚਿੱਤ ਉਸ ਵਾਹਿਗੁਰੂ ਰਾਮ ਨਾਲ ਜੁੜਿਆ ਹੋਇਆ। ਆਨੀ ਲੈ ਕੁੰਭ ਭਰਾਈ ਲੈ ਊਦਕ ਰਾਜ ਕੁਆਰ ਰੌਂਦਾ ਰਹੀਏ। ਆਨੀ ਲੈ ਕੁੰਭ ਭਰਾਈ ਲੈ ਊਦਕ, ਜੈਸੇ ਘੜਾ ਲਿਆ ਕੇ ਜਲ ਦਾ ਭਰਾਇਆ। ਰਾਜ ਦਾਸੀ ਪੁਰ ਕੋ, ਪੁਰ ਕੇ ਅੰਦਰ ਨੂੰ ਆਉਂਦੀ ਹੈ ਰਾਜਦਾਸੀ, ਪੁਰਮ ਦਰੀਏ ਅੰਦਰ ਆ ਰਹੀ ਹੈ ਰਾਜਦਾਸੀ। ਖਸਤ ਬਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਰ ਰਾਖੀ ਹੈ। ਉਹ ਦਾਸੀ ਗਾਗਰ ਸੀਸ ਤੇ ਹੈ ਉਸਦੇ ਜਲ ਦੀ। ਹਸਤ ਬਨੋਦ ਵਿਚਾਰ ਕਰਤੀ, ਆਪਣੀਆਂ ਸਖੀਆਂ ਨਾਲ ਜੋ ਨਾਲ ਹੋ ਤੁਰੀਆਂ ਆਉਂਦੀਆਂ। ਚੀਤ ਸੋ ਗਾਗਰ ਰਾਖੀ ਹੈ, ਉਸ ਦਾ ਚਿੱਤ ਵਿਚਾਰ ਕਰਕੇ ਸਖੀਆਂ ਦੇ ਸਾਥ ਹੱਥਾਂ ਸੇ ਵਿਨੋਦ ਹਾਸ ਬਿਲਾਸ ਕਰਦਾ। ਤੂੰ ਚਿੱਤ ਗਾਗਰ ਦੇ ਵਿੱਚ ਰੱਖਿਆ ਹੋਇਆ। ਮੰਦਰ ਏਕ ਦੁਆਰ ਦਸ ਜਾ ਕੇ ਗਊ ਚਰਾਵਨ ਛਾਡੀਏ। ਜਿਸ ਇੱਕ ਮੰਦਰ ਦੇ 10 ਦੁਆਰ ਨੇ, ਇਸ ਮੰਦਰ ਵਿੱਚ ਗਊ ਚਰਾਵਣ ਨੂੰ ਜੰਗਲ ਵਿੱਚ ਛੱਡ ਦਿੱਤੀ। ਮੰਦਰ ਦੇ 10 ਦੁਆਰ ਨੇ, ਇਸ ਮੰਦਰ ਦੇ ਵਿੱਚੋਂ ਇੱਕ ਗਊ ਚਰਾਵਣ ਨੂੰ ਜੰਗਲ ਵਿੱਚ ਛੱਡ ਦਿੱਤੀ। ਮੰਦਰ 'ਚ ਗਊ ਨੂੰ ਛੱਡ ਦਿੱਤਾ। ਪਾਂਚ ਕੋਸ ਪਰ ਗਊ ਚਰਾਵ ਚੀਤ ਤੋਂ ਵਛਰਾ ਰਾਖੀਐ।
ਗਊ ਨੂੰ ਪੰਜ ਕੋਹ ਪਰ ਬਾਗੀ ਜੋ ਇਆਲੀ ਹੁੰਦੇ ਨੇ, ਗਊਆਂ ਚਾਰਦੇ ਨੇ, ਪੰਜ ਕੋਹ ਤੇ ਲੈ ਗਿਆ ਔਰ ਬੱਚਾ ਉੱਥੇ ਮੰਦਰ ਵਿੱਚ ਖਲੋਤਾ। ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀ। ਗਊ ਨੂੰ ਪੰਜ ਕੋਹ ਤੇ ਬਾਗੀ ਚਰਾ ਰਿਹਾ ਹੈ ਇਆਲੀ, ਪਰੰਤੂ ਗਊ ਬੱਚੇ ਦੇ ਵਿੱਚ ਚਿੱਤ ਰੱਖਦੀ ਹੈ, ਆਪਣਾ ਚਿੱਤ ਉਸ ਵਿੱਚ ਹੈ, ਚਿੱਤ ਉੱਥੇ ਹੀ ਜੁੜਿਆ ਹੈ। ਕਹਿਤ ਨਾਮਦੇਉ ਸੁਨੋ ਤਲੋਚਨ, ਬਾਲਕ ਪਾਲਨ ਪੌੜੀਅਲੇ। ਭਗਤ ਨਾਮਦੇਵ ਮਹਾਰਾਜ ਜੀ ਇਹ ਬਚਨ ਕਹਿੰਦੇ ਨੇ ਕਿ ਤਲੋਚਨ ਜੀ ਸੁਣੋ, ਪੰਘੂੜੇ ਪਰ ਬਾਲਕ ਬਰਾਜ ਰਿਹਾ ਹੈ। ਪੰਘੂੜੇ ਦੇ ਉੱਪਰ ਬਾਲਕ ਪਾਇਆ ਹੋਇਆ। ਕਹਿਤ ਨਾਮਦੇਵ ਸੁਨੋ ਤਲੋਚਨ, ਬਾਲਕ ਪਾਲਨ ਪੌੜੀ ਹਲੇ। ਪੌੜੀ ਹਲੇ ਕਹਿੰਦੇ ਨੇ ਬਰਾਜ ਰਿਹਾ ਪੰਘੂੜੇ ਵਿੱਚ, ਜਿਵੇਂ ਮਾਈਆਂ ਬਾਲਕ ਨੂੰ ਪਾ ਦਿੰਦੀਆਂ। ਫਿਰ ਦ੍ਰਿਸ਼ਟਾਂਤ ਦਿੰਦੇ ਨੇ ਉਸ ਬਾਲਕ ਦਾ। ਅੰਤਰ ਬਾਹਰ ਕਾਜ ਬਰੂਦੀ ਚੀਤ ਸੋ ਬਾਲਕ ਰਾਖੀ ਅਲੇ। ਉਸ ਬਾਲਕੇ ਦੀ ਮਾਤਾ ਕਾਰਜ ਵਿੱਚ ਰੁਕੀ ਹੋਈ ਹੈ, ਅੰਦਰ ਜਾਂਦੀ ਕਦੇ ਬਾਹਰ ਆਉਂਦੀ, ਹੋਰ ਘਰ ਦੇ ਕਾਰ ਵਿਹਾਰ ਉਹ ਕਰਦੀ ਹੈ ਮਾਈ। ਉਹ ਬਾਲਕ ਉਸ ਦਾ ਪੰਘੂੜੇ ਵਿੱਚ ਹੈ, ਚਿੱਤ ਉਸ ਦਾ ਬਾਲਕ ਦੇ ਵਿੱਚ ਹੈ। ਉਹ ਫਿਰ ਰਹੀ ਹੈ ਮਾਂ, ਚਿੱਤ ਬਾਲਕੇ ਵਿੱਚ ਰੱਖਦੀ ਹੈ। ਇਹ ਤਲੋਚਨ ਜੀ, ਤੈਸੇ ਹੀ ਰਾਮ ਦੇ ਨਾਮ ਵਿੱਚ ਮੇਰਾ ਚਿੱਤ ਲੱਗਿਆ ਹੈ, ਮਨ ਜੁੜਿਆ, ਚਿੱਤ ਲੱਗਿਆ ਹੈ ਰਾਮ ਨਾਮ ਵਿੱਚ, ਕਿਉਂਕਿ ਮਨ ਜੁੜਿਆ ਹੈ। ਅੰਤਰ ਬਾਹਰ ਕਾਜ ਬਰੂਦੀ ਚੀਤ ਸੋ ਬਾਲਕ ਰਾਖੀ ਹੈ। ਕਿਉਂਕਿ ਜਦ ਤੱਕ ਮਨੁੱਖ ਦਾ ਚਿੱਤ ਨਹੀਂ ਜੁੜਦਾ। ਹੁਣ ਜਗਿਆਸੂ ਸੰਗਤ ਵਿੱਚ ਬੈਠੇ ਨੇ, ਬਜ਼ੁਰਗ ਨੇ, ਪਰ ਜਦੋਂ ਸੰਗਤ ਆਉਂਦੀ ਇਹ ਉਠਾਲਣ ਲੱਗ ਜਾਂਦੇ ਨੇ। ਇਹਨਾਂ ਨੂੰ ਬੇਨਤੀ ਹੈ ਸੰਗਤ ਨੂੰ ਨਾ ਉਠਾਓ, ਜਿੱਥੇ ਕੋਈ ਬਹਿੰਦਾ ਬੈਠ ਜਾਣ ਦਿਓ। ਅੰਤਰ ਬਾਹਰ ਕਾਜ ਬਰੂਦੀ ਚੀਤ ਸੋ ਬਾਲਕ ਰਾਖੀਐ, ਕਿਉਂਕਿ ਚਿੱਤ ਸੱਚੇ ਦੀ ਯਾਦ ਚਿੰਤਨ ਵਿੱਚ ਜੋੜੋ। ਇਹ ਸੰਗਤ ਵਿੱਚ ਬੈਠੇ ਖਾਂ ਬੋਲਣਾ ਉਚਿਤ ਨਹੀਂ। ਵੇਦ ਪੁਰਾਨ ਸ਼ਾਸਤਰ ਅਨੰਤਾ, ਗੀਤ ਕਵਿਤ ਨਾ ਗਾਵੋਗੋ। ਇੱਕ ਵਿਰਾਗੀ ਆਇਆ, ਭਗਤ ਨਾਮਦੇਵ ਮਹਾਰਾਜ ਜੀ ਨਾਲ ਵਿਚਾਰਾਂ ਹੋਈਆਂ ਉਸ ਵਿਰਾਗੀ ਦੀਆਂ।
ਬਿਰਾਗੀ ਨਾਲ ਵਿਚਾਰਾਂ ਕਰ ਰਹੇ ਨੇ ਭਗਤ ਨਾਮਦੇਵ ਮਹਾਰਾਜ। ਬੈਰਾਗੀ ਨੂੰ ਆਪਣਾ ਨਿਹਚਾ ਜਣਾਵਦੇ ਹੋਏ ਬਚਨ ਕਹਿਣ ਲੱਗੇ, ਹੇ ਬੈਰਾਗੀ ਸਾਧੂ, ਤੈਨੂੰ ਸੁਣਾਉਂਦੇ ਹਾਂ, ਸੁਣ। ਵੇਦ ਪੁਰਾਨ ਸ਼ਾਸਤਰ ਅਨੰਤਾ, ਗੀਤ ਕਵਿਤ ਨਾ ਗਾਵੋ। ਵੇਦ ਨੇ ਚਾਰ ਵੇਦ, 18 ਪੁਰਾਣ ਨੇ, 6 ਸ਼ਾਸਤਰ ਨੇ ਜੋ ਅਨੰਤ ਨੇ। ਰਾਗ ਪਾ ਕੇ ਛੰਦ ਕਵਿਤਾ ਕੋ ਮੈਂ ਨਹੀਂ ਗਾਵੋ, ਨਹੀਂ ਕਹਾਂਗਾ। ਗੀਤ ਕਵਿਤ ਨਾ ਗਾਵੋ। ਅਖੰਡ ਮੰਡਲ ਨਿਰੰਕਾਰ ਮੈਂ ਅਨਹਦ ਬੀਨ ਬਜਾਵੋ। ਪ੍ਰਿਥਵੀ ਆਕਾਸ਼ ਮੰਡਲਾਂ ਵਿੱਚ ਇੱਕ ਰਸ ਨਿਰੰਕਾਰ ਵਿਆਪਕ ਹੈ ਮੇਰਾ ਵਾਹਿਗੁਰੂ, ਸਰਬ ਵਿਆਪਕ, ਖੰਡਾਂ ਬ੍ਰਹਮੰਡਾਂ ਵਿੱਚ ਬੈਠਾ, ਜਿਸ ਦੇ ਵਿੱਚ ਇੱਕ ਰਸ ਵਾਜਾ ਵਜਾਵੋ। ਤੇਲ ਧਾਰਾ ਵਤ ਅਹੰ ਬ੍ਰਹਮ ਬਿਰਤੀ ਲਗਾਵਦਾ, ਕਿਉਂਕਿ ਸੰਗਤ ਵਿੱਚ ਬੈਠੇ ਹਾਂ, ਬਿਰਤੀ ਬਿਰਲਿਆਂ ਦੀ ਜੁੜਦੀ ਹੈ। ਜੋ ਸਤ ਸੰਗੀ ਨੇ ਸਾਰਿਆਂ ਦੀ ਬਿਰਤੀ ਨਹੀਂ ਜੁੜਦੀ, ਕਿਉਂਕਿ ਮਨ ਇਕਾਗਰ ਹੀ ਨਹੀਂ ਹੁੰਦਾ। ਜੋ ਨੇਤਰ ਨੇ ਜਦੋਂ ਦੇਖਦੇ ਨੇ ਫਿਰ ਮਨ ਭੱਜਦਾ ਹੈ, ਹੁਣ ਇੰਜ ਕਰੀਏ, ਹੁਣ ਇੰਜ ਕਰੀਏ। ਕਿਉਂਕਿ ਅਖੰਡ ਬਿਰਤੀ, ਜੋ ਸਤਿਗੁਰੂ ਕਹਿੰਦੇ ਨੇ, ਅਖੰਡ ਮੰਡਲ ਨਿਰੰਕਾਰ ਮਹਿ ਅਨਹਦ ਬੀਨ ਬਜਾਵੋ ਗੋ। ਪ੍ਰਿਥਵੀ ਆਕਾਸ਼ ਮੰਡਲਾਂ ਵਿੱਚ ਇੱਕ ਰਸ ਨਿਰੰਕਾਰ ਵਿਆਪਕ ਮੇਰਾ ਵਾਹਿਗੁਰੂ, ਇਸ ਦੇ ਵਿੱਚ ਇੱਕ ਰਸ ਵਾਜਾ ਵਜਾਵਾ। ਤੇਲ ਧਾਰਾ ਜਿਵੇਂ ਤੇਲ ਦੀ ਧਾਰ ਹੈ, ਐਸੀ ਬਿਰਤੀ ਲਾਉਂਦਾ ਹਾਂ। ਬੈਰਾਗੀ ਰਾਮ ਹੈ ਗਾਵੋ ਗੋ, ਸ਼ਬਦ ਅਨੀਤ ਸ਼ਬਦ ਅਤੀਤ ਅਨਾਹਦ ਰਾਤਾ, ਅਕੁਲ ਕੈ ਘਰ ਜਾਓਗੋ। ਭਗਤ ਨਾਮਦੇਵ ਮਹਾਰਾਜ ਕਹਿਣ ਲੱਗੇ, ਹੇ ਵੈਰਾਗੀ, ਅਸੀਂ ਤਾਂ ਰਾਮ ਨੂੰ ਗਾਵਾਂਗੇ, ਉਸ ਰਾਮ ਨੂੰ ਜਪਾਂਗੇ। ਗੁਰੂ ਦੇ ਸ਼ਬਦ ਵਿੱਚ ਰਤਿਆ ਹੋਇਆ ਅਤੀਤ ਜੋ ਪੂਰਨ, ਤਿਸ ਘਰ ਮੈਂ ਜਾਵਾਂ। ਈੜਾ ਪਿੰਗਲਾ ਔਰ ਸੁਖਮਨਾ ਪੌਨੇ ਬੰਦ ਰਹਾਉਗੋ। ਈੜਾ ਪਿੰਗਲਾ ਸੁਖਮਨਾ ਜੋ ਨਾੜੀ, ਇਹਨਾਂ ਦੁਆਰੇ ਜੋ ਪੌਣ ਦਾ ਬੰਧਨਾ, ਤਿਸ ਤੇ ਰਹਿਤ ਹੋ ਜਾਵਾ। ਚੰਦ ਸੂਰਜ ਦੋਏ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਓਗੋ। ਚੰਦਰਮਾ ਤੇ ਸੂਰਜ ਸੁਰਾਂ ਨੂੰ ਪੂਰਬ ਕਹੇ ਸਾਧਨਾਂ ਦੇ ਤੁਲ ਰੱਖਾਂ, ਇਹ ਸਾਧਨਾ ਕਰਾਂਗਾ। ਚੰਦ ਸੂਰਜ ਸੀਤ ਉਸਨ ਉਬਲਕਾ ਸਭ ਧੁੰਦਾਂ ਸਮ ਕਰ ਰੱਖਾਂ, ਇਹਨਾਂ ਤੇ ਰਹਿਤ ਹੋਵਾਂਗਾ। ਹੇਤੂ ਕਹਿੰਦੇ ਨੇ, ਕਿਉਂਕਿ ਬ੍ਰਹਮ ਜੋ ਜੋਤੀ ਜਿਸ ਚ ਮਿਲ ਜਾਵਾਂ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਇੱਕ ਹੋ। ਤੀਰਥ ਦੇਖ ਨ ਜਲ ਮਹਿ ਪੈਸੋ, ਜੀ ਜੰਤ ਨਾ ਸਤਾਵੋਗੋ। ਤੀਰਥਾਂ ਦਾ ਮਹੱਤਵ ਦੇਖ ਕੇ ਮੈਂ ਜਲ ਵਿੱਚ ਨਹੀਂ ਪ੍ਰਵੇਸ਼ ਕਰਾਂ, ਇਹ ਬੜਾ ਮਹੱਤਵ ਤੀਰਥ ਇਸ਼ਨਾਨ। ਤਾਹਾਂ ਜੀਆਂ ਸੂਖਮ ਜੰਤਾਂ ਕੋ ਮੈਂ ਦੁੱਖ ਨਹੀਂ ਦਵਾਂਗਾ। ਭਗਤ ਜੀ ਕਹਿਣ ਲੱਗੇ, 68 ਤੀਰਥ ਗੁਰੂ ਦਿਖਾਏ, ਘਟ ਹੀ ਭੀਤਰ ਨਾਉਗੋ। ਕਿਉਂਕਿ ਮੇਰੇ ਗੁਰੂ ਨੇ 68 ਜੋ ਮੁੱਖ ਤੀਰਥ ਮੰਨੇ ਗਏ ਨੇ, ਤੀਰਥ ਤਾਂ ਬਹੁਤ ਨੇ ਪਰ 68 ਤੀਰਥ ਮੁੱਖ ਨੇ। ਸੋ ਘਟ ਦੇ ਵਿੱਚ ਹੀ ਸਤਿਗੁਰੂ ਨੇ ਦਿਖਾ ਦਿੱਤੇ 68 ਤੀਰਥ। ਮੇ ਮਾਘ ਦਾ ਮਹੀਨਾ ਲੰਘਿਆ, ਸਤਿਗੁਰਾਂ ਦੇ ਪਾਵਨ ਬਚਨ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। 68 ਤੀਰਥ ਸਗਲ ਪੁਨ ਜੀ ਦਇਆ ਪਰਵਾਨ। ਵੱਡੀਆਂ ਬਖਸ਼ਿਸ਼ ਜੋ ਅੱਜ ਫੱਗਣ ਦੀ ਸੰਗਰਾਂਦ ਹੈ। ਫਲ ਗੁਣ ਆਨੰਦ ਉਪਾਰਜਨਾ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਕਿਉਂਕਿ ਸੰਤਾਂ ਦਾ ਜ਼ਿਕਰ ਸਾਰੀ 12 ਮਾਹਾਂ ਵਿੱਚ ਜੋ ਵੀ ਮਹੀਨੇ ਆਉਂਦੇ ਨੇ, ਪਾਤਸ਼ਾਹ ਨੇ ਜ਼ਿਕਰ ਸੰਤਾਂ ਦਾ ਕੀਤਾ, ਕਿਉਂਕਿ ਸੰਤ ਆਪ ਪਿਆਰਿਓ ਰੱਬ ਨਾਲ ਮਿਲੇ ਨਹੀਂ, ਉਹ ਮਿਲਾਉਣ ਹੀ ਆਉਂਦੇ। ਆਪ ਜਪਦੇ ਨੇ ਤੇ ਜਪਾਉਣ ਹੀ ਆਉਂਦੇ। ਇਹ 12ਵਾਂ ਮਹੀਨਾ ਅਖੀਰਲਾ ਮਹੀਨਾ, ਸਤਿਗੁਰਾਂ ਨੇ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਫਲ ਗੁਣ ਆਨੰਦ ਉਪਾਰਜਨਾ ਸੱਜਣ ਪ੍ਰਗਟੇ ਆਏ। ਹੁਣ ਸੱਜਣ ਪ੍ਰਗਟ ਹੋ ਗਏ, ਪਰਮੇਸ਼ਰ ਪ੍ਰਗਟ ਹੋ ਗਏ, ਬਖਸ਼ਿਸ਼ਾਂ ਹੋਈਆਂ। ਤੀਰਥ ਦੇਖਣਾ ਜਲ ਮਹਿ ਪੈਸੋਂ, ਭਗਤ ਜੀ ਕਹਿੰਦੇ ਨੇ ਜੀ ਜੰਤ ਨਾ ਸਤਾਵੋ। 68 ਤੀਰਥ ਗੁਰੂ ਦਿਖਾਏ, ਘਟ ਹੀ ਭੀਤਰ ਲਾਓ। ਕਿਉਂਕਿ ਮੁੱਖ ਜੋ 68 ਤੀਰਥ ਨੇ, ਸੋ ਘਟ ਦੇ ਵਿੱਚ ਮੈਨੂੰ ਸਤਿਗੁਰੂ ਨੇ ਦਿਖਾ ਦਿੱਤੇ, ਮੈਨੂੰ ਪੂਰਾ ਗੁਰੂ ਮਿਲ ਗਿਆ। ਸੋ ਤਿਨਾਂ ਵਿੱਚ ਅੰਤਸ਼ਕਰਨ ਦੇ ਵਿੱਚ ਹੀ ਨਹਾਵਾਂ। ਅੰਤਰਮੁਖ ਬਿਰਤੀ ਵਾਲਾ ਹੋ ਕੇ ਬ੍ਰਹਮ ਵਿਚਾਰ ਕਰਕੇ ਪ੍ਰਮਾਤਮਾ ਵਿੱਚ ਅਭੇਦ ਹੋ ਜਾਵਾਂ। ਪੰਚ ਸਹਾਈ ਜਨ ਕੀ ਸੋਭਾ ਭਲੋ ਭਲੋ ਨਾ ਕਹਾਵੋਗੋ। ਪ੍ਰਧਾਨ ਹੋ ਕੇ ਸਹਾਇਤਾ ਕਰਨੀ ਜਨਾਂ ਦੀ, ਸੋਭਾ ਦੇ ਕਰਮ ਕਰਨੇ, ਲੋਕਾਂ ਤੇ ਭਲਾ ਭਲਾ ਕਹਾਉਣੇ ਵਾਸਤੇ। ਸੋ ਨਾ ਕਰਾਂਗਾ ਕਿ ਲੋਕ ਮੈਨੂੰ ਭਲਾ ਕਹਿਣ, ਮੇਰੀ ਵਡਿਆਈ ਕਰਨ, ਭਲਾ ਭਲਾ ਨਾ ਕਹਾਵਾਂ।
ਨਾਮਾ ਕਹੈ ਚਿਤ ਹਰ ਸਿਉ ਰਾਤਾ, ਸੁਨ ਸਮਾਧ ਸਮਾਓਗੋ। ਭਗਤ ਨਾਮਦੇਵ ਮਹਾਰਾਜ ਫਰਮਾਉਂਦੇ ਨੇ, ਸਾਡਾ ਚਿੱਤ ਉਸ ਪਰਮੇਸ਼ਰ ਹਰੀ ਦੇ ਸਾਥ ਰੰਗਿਆ ਹੈ, ਰਤਿਆ ਹੈ। ਤਰਲੋਚਨ ਜੀ, ਇਸੀ ਤੇ ਅਸੀਂ ਅਪੋਲ ਸਮਾਧੀ ਦੇ ਵਿੱਚ ਸਮਾ ਜਾਵਾਂ, ਭਾਵ ਸੰਕਲਪ ਤੇ ਵਿਕਲਪ ਤੋਂ ਰਹਿਤ ਹੋ ਜਾਵਾਂਗੇ, ਨਿਰਵਿਕਲਪ ਸਮਾਧੀ। ਭਗਤ ਨਾਮਦੇਵ ਮਹਾਰਾਜ ਜੀ ਵਿਰਾਗ ਦੇ ਵਿੱਚ ਆਏ, ਆਪਣੀ ਆਸਣ ਤੇ ਬੈਠੇ ਨੇ, ਕੁਝ ਸੰਗਤਾਂ ਬੈਠੀਆਂ ਨੇ, ਪਾਵਨ ਬਾਣੀ ਉਚਾਰੀ, ਬਚਨ ਕਹਿਣ ਲੱਗੇ ਆਪਣੇ ਮੁਖਾਰਵਿੰਦ ਤੋਂ ਕਿ ਪਿਆਰਿਓ ਸੁਣੋ, ਇਹ ਜਗਤ ਤਾਂ ਝੂਠਾ ਹੈ, ਸੱਚਾ ਨਹੀਂ, ਇਹ ਸਦੀਵੀ ਰਹਿਣ ਵਾਲਾ ਨਹੀਂ, ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਜੋ ਪਾਤਸ਼ਾਹ ਨੇ ਬਚਨ ਕਹੇ। ਭਗਤ ਨਾਮਦੇਵ ਮਹਾਰਾਜ ਜੀ ਫਿਰ ਵਿਰਾਗ ਵਿੱਚ ਇਹ ਪਾਵਨ ਬਚਨ ਉਚਾਰੇ, ਕਹਿਣ ਲੱਗੇ, ਮਾਏ ਨਾ ਹੋਤੀ ਬਾਪ ਨਾ ਹੋਤਾ, ਕਰਮ ਨਾ ਹੋਤੀ ਕਾਇਆ। ਪਿਆਰਿਓ, ਪਰਲੋ ਵਿੱਚ ਜਬ ਮਾਂ ਨਹੀਂ ਸੀ, ਜਦੋਂ ਅਰਬਦ ਦਰਬਦ ਧੁੰਦੂ ਘਾਰਾ ਧੁੰਦ ਹੀ ਛਾਈ ਹੋਈ ਸੀ, ਨਾ ਮਾਂ ਸੀ ਨਾ ਬਾਪ ਸੀ, ਨਾ ਕਰਮ ਸੀ ਨਾ ਕਾਇਆ ਹੁੰਦੀ ਸੀ, ਕੁਝ ਵੀ ਨਹੀਂ ਸੀ। ਮਾਏ ਨਾ ਹੋਤੀ ਬਾਪ ਨਾ ਹੋਤਾ, ਕਰਮ ਨਾ ਹੋਤੀ ਕਾਇਆ। ਖਮ ਨਹੀਂ ਹੋਤੇ ਤੁਮ ਨਹੀਂ ਹੋਤੇ, ਕਵਨ ਕਹਾ ਤੇ ਆਇਆ। ਭਾਜੀ ਕਹਿਣ ਲੱਗੇ, ਪਿਆਰਿਆ ਅਸੀਂ ਵੀ ਨਹੀਂ ਸੀ, ਤੁਸੀਂ ਵੀ ਨਹੀਂ ਸੀ, ਤਾਂ ਵੇ ਜੀਵ ਕਿੱਥੇ ਸੀ, ਕੌਣ ਸੀ ਜੀਵ, ਕਿੱਥੋਂ ਆਇਆ ਸੀ? ਇਹ ਕਹਿਣਾ ਹੁਆ ਹੈ ਨਹੀਂ, ਇਹ ਕਿਹਾ ਨਹੀਂ ਜਾਂਦਾ ਕਿ ਕਿੱਥੋਂ ਆਇਆ। ਰਾਮ ਕੋਇ ਨਾ ਕਿਸ ਹੀ ਕੇਰਾ, ਜੈਸੇ ਤਰਵਰ ਪੰਖ ਵਸੇਰਾ। ਇਹ ਪਾਤਸ਼ਾਹ ਕਹਿੰਦੇ ਨੇ, ਇਹ ਸਾਜੇ ਪਰਮੇਸ਼ਰ ਨੇ ਸਾਰਿਆਂ ਨੂੰ ਸਾਜਿਆ ਬਣਾਇਆ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕ ਨੂਰ ਤੋਂ ਜਗਤ ਦੀ ਰਚਨਾ ਹੈ, ਸਾਜਣ ਵਾਲਾ ਇੱਕ ਪਰਮਾਤਮਾ। ਰਾਮ ਕੋਇ ਨਾ ਕਿਸ ਹੀ ਘੇਰਾ, ਉਸ ਰਾਮ ਪਰਮੇਸ਼ਰ ਨੇ ਜਗਤ ਨੂੰ ਬਣਾਇਆ।
ਸਾਰੇ ਸਮ ਨਹੀਂ ਬਣਾਏ। ਕੈਸੀ ਘਾੜ ਤੂੰ ਘੜਿਆ, ਸਭਨਾਂ ਵਿੱਚ ਅੰਤਰ ਤੇ ਫਰਕ ਰੱਖਿਆ, ਭਾਵੇਂ ਖਿੰਨ ਪਲ ਦਾ ਵੀ ਫਰਕ ਹੋਵੇ ਸਭਨਾਂ ਵਿੱਚ। ਰਾਮ ਕੋਏ ਨਾ ਕਿਸ ਹੀ ਕੇਰਾ, ਜੈਸੇ ਤਰਵਰ ਪੰਖ ਬਸੇਰਾ। ਇਹ ਭਾਈ ਕੋਈ ਕਿਸੇ ਕਿਸੀ ਕਾ ਨਹੀਂ, ਜੈਸੇ ਬਿਰਛ ਪਰ ਪੰਛੀਆਂ ਦਾ ਵਾਸਾ ਹੁੰਦਾ, ਐਸੇ ਸੰਸਾਰ ਵਿੱਚ ਸੰਬੰਧੀਆਂ ਦਾ ਮਿਲਾਪ ਹੈ। ਸਦੀਵੀ ਨਹੀਂ ਰਹਿਣ ਵਾਲੇ ਸੰਬੰਧੀ, ਮਿੱਤਰ ਦੋਸਤ ਪਰਿਵਾਰ, ਇਹ ਤਾਂ ਦੇਣ ਲੈਣ ਦੇ ਸੰਬੰਧ ਨੇ। ਇਹ ਰਾਤਾਂ ਨੂੰ ਪੰਛੀ ਆਉਂਦੇ ਨੇ, ਬੈਠੇ ਨਹੀਂ, ਕੋਈ ਕਿਤੋਂ ਦਾ ਪੰਛੀ, ਕੋਈ ਕਿਤੋਂ ਦਾ। ਜਦੋਂ ਅੰਮ੍ਰਿਤ ਵੇਲਾ ਹੋਇਆ, ਸਭ ਪੰਛੀ ਆਪੋ ਆਪਣੀ ਉਡਾਰੀਆਂ ਮਾਰ ਕੇ ਉੱਡ ਗਏ। ਇਸ ਤਰ੍ਹਾਂ ਇਹ ਜਗਤ ਸੰਸਾਰ ਮਾਤ ਪਿਤਾ ਬੰਧਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ। ਇਸ ਸੰਜੋਗ ਨਾਲ ਮੇਲ, ਪਰ ਅੰਤ ਵੇਲੇ ਕਿਸੇ ਨੇ ਸਹਾਈ ਨਹੀਂ ਹੋਣੀ। ਇਹ ਤਾਂ ਜੈਸੇ ਬਿਰਛ ਪਰ ਪੰਛੀਆਂ ਦਾ ਵਾਸਾ, ਐਸੇ ਸੰਸਾਰ ਵਿੱਚ ਆਪਣੇ ਸੰਬੰਧੀਆਂ ਦਾ ਵਾਸਾ, ਸਦੀਵੀ ਨਹੀਂ ਰਹਿਣ। ਪਾਤਸ਼ਾਹ ਦੇ ਬਚਨ ਨੇ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਚੰਦ ਨਾ ਹੋਤਾ ਸੂਰ ਨਾ ਹੋਤਾ ਪਾਣੀ ਪਵਨ ਮਿਲਾਇਆ। ਨਾ ਚੰਦਰਮਾ ਸੀ ਨਾ ਸੂਰਜ ਸੀ, ਪਾਣੀ ਪੌਣ ਆਪਣੇ ਵਿੱਚ ਪਰਮੇਸ਼ਰ ਨੇ ਲੈ ਚਿੰਤਨ ਦੀ ਰੀਤ ਸੋ ਪਰਲੋ ਕਾਲ ਦੇ ਸਮੇਂ ਮਿਲਾਇਆ ਹੋਇਆ ਸੀ। ਜਦੋਂ ਪਰਲੋ ਸੀ ਕੁਝ ਵੀ ਨਹੀਂ, ਧੁੰਦ ਹੀ ਛਾਈ ਹੋਈ ਸੀ, ਆਪਣੇ ਆਪ ਤੇ ਆਪ ਪਰਮੇਸ਼ਰ ਸੀ, ਕੋਈ ਦੂਜਾ ਨਹੀਂ। ਫਿਰ ਪਾਤਸ਼ਾਹ ਕਹਿੰਦੇ ਨੇ, ਸਾਸਤ ਨਾ ਹੋਤਾ ਵੇਦ ਨਾ ਹੋਤਾ ਕਰਮ ਕਹਾਂ ਤੇ ਆਇਆ। ਜਬ ਸ਼ਾਸਤਰ ਹੀ ਨਹੀਂ ਸੀ, ਵੇਦ ਵੀ ਨਹੀਂ ਸੀ, ਤਬ ਕਰਮ ਕਾਂਡ ਕਿੱਥੋਂ ਆ ਗਿਆ? ਕਰਮਾਂ ਦਾ ਅਭਾਵ ਸੀ। ਖੇਚਰ ਭੂਚਰ ਤੁਲਸੀ ਮਾਲਾ ਗੁਰ ਪ੍ਰਸਾਦੀ ਪਾਇਆ। ਆਕਾਸ਼ ਚਾਰੀ ਪ੍ਰਿਥਵੀ ਵਿੱਚ ਵਿਚਰਨੇ ਵਾਲੇ ਜੀਵਾਂ ਦੀ ਜੋ ਪੰਕਤੀ, ਤਿਨਾਂ ਵਿੱਚ ਤੁਲ ਵਿਆਪਕ ਜੋ ਅਸੀਂ ਸੋ ਗੁਰੂ ਦੀ ਕਿਰਪਾ ਤੇ ਪਾਇਆ। ਕਿ ਖੇਚਰੀ ਭੂਚਰੀ ਚਾਚਰੀ ਉਨਮਨੀ ਅਗੋਚਰੀ, ਪੰਜ ਮੁੰਦਰਾ ਨਾਮ ਪੰਜ ਪ੍ਰਕਾਰ ਦੀ ਪੰਜ ਤੱਤਾਂ ਦੀ ਧਾਰਨਾ ਕਰਨ ਦਾ ਨਾਮ ਹੈ, ਜਿਸ ਦੇ ਵਾਸਤੇ ਮੁੰਦਰਾ ਕਰਦੇ ਵੈਸ਼ਨਵਾਂ ਤੁਲਸੀ ਆਦਿਕ ਮਾਲਾ ਪਹਿਨਦੇ। ਸੋ ਅਸਾਂ ਨੇ ਗੁਰੂ ਕਿਰਪਾ ਤੇ ਪਾਇਆ ਹੈ। ਭਗਤ ਜੀ ਕਹਿਣ ਲੱਗੇ ਬੈਰਾਗੀ ਨੂੰ, ਸਾਡੇ ਤੇ ਤਾਂ ਗੁਰੂ ਦੀ ਕਿਰਪਾ ਹੋ ਗਈ। ਨਾਮਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਇਆ। ਭਗਤ ਨਾਮਦੇਵ ਮਹਾਰਾਜ ਪਾਵਨ ਬਾਣੀ ਵਿੱਚ ਬਚਨ ਕਹਿੰਦੇ ਨੇ, ਪਰਮ ਤਤ ਸਰੂਪ ਜੋ ਪਰਮੇਸ਼ਰ ਹੈ ਮੇਰਾ ਵਾਹਿਗੁਰੂ, ਜਿਹਦਾ ਸਤਿਗੁਰੂ ਦੁਆਰੇ ਰਖਾਉ ਹੁੰਦਾ, ਕਿਉਂਕਿ ਗੁਰੂ ਤੋਂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ, ਗੁਰੂ ਬਿਨਾਂ ਗਤ ਨਹੀਂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਪਰ ਗੁਰੂ ਵੀ ਪੂਰਾ ਤੇ ਅਧੂਰਾ ਨਾ ਹੋਵੇ, ਪੂਰਾ ਹੋਵੇ।